Bhagat Singh kabaddi club Sarhala Ranua versus Royal King Shakarpur, ਇਹ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪੁੱਜਣ। ਰਾਇਲ ਕਿੰਗ ਕਬੱਡੀ ਕਲੱਬ ਸ਼ੱਕਰਪੁਰ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੇ ਦਰਮਿਆਨ ਅੱਜ ਦੇ ਦਿਨ ਦਾ ਦੂਜਾ ਸੈਮੀਫਾਈਨਲ। ਪਰ ਸਾਹਮਣੇ
ਚੱਲੀਏ ਜੀ ਸੀਸ ਝੁਕਾਵਣ ਗੋਬਿੰਦ ਦੇ ਲਾਲ ਦਵਿੰਦਰ ਦੀ ਟੀਮ ਪਿਛਲੇ ਪੱਚੀ ਸਾਲ ਤੋਂ ਖੇਡਦੀ ਆ ਰਹੀ ਹੈ ਇਹਨਾਂ ਗਰਾਊਂਡਾਂ ਦੇ ਵਿੱਚ, ਪਰ ਆਹ ਟੀਮ ਕਹਿੰਦੇ ਪ੍ਰਧਾਨ ਸਾਹਿਬ ਦੀ ਟੀਮ ਹੈ ਜਾਂ ਦੇ ਸੁਖਪੁਰੀਏ ਦੀ ਟੀਮ ਹੈ, ਉਹ ਕਹਿੰਦੇ ਕਬੱਡੀ ਦਾ ਸਪਾਈਡਰਮੈਨ ਹੈ।
ਸਰਪੰਚ ਜਿੰਨੇ ਵੀ ਆਏ ਮੇਰੇ ਵੀਰ, ਉਹਨਾਂ ਦਾ ਪੰਜ ਮਿੰਟ ਵਿੱਚ ਇੱਥੇ ਸਨਮਾਨਿਤ ਕੀਤਾ ਜਾਊਗਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਗਿੱਲ ਤੇ
ਮਾਜਰਾ ਦੇ ਵਿੱਚ ਕਿ ਜੱਟਾਂ ਨੂੰ ਜ਼ਮੀਨ ਮਾਂ ਤੋਂ ਵੱਧ ਪਿਆਰੀ ਹੈ, ਵਧੀਆ ਕੰਪਨੀਆਂ ਦੀ ਉਸ ਨੂੰ ਹੜੱਪਣ ਦੀ ਤਿਆਰੀ ਹੈ, ਨਾਲ ਉਹਨਾਂ ਦੇ ਰਲ ਗਈ ਕਹਿੰਦੇ ਸੈਂਟਰ ਦੀ ਸਰਕਾਰ ਹੈ। ਬਾਕੀ ਗੱਲਾਂ ਬਾਤ ਸੋਹਣੀਏ।
ਪਹਿਲਾ ਸਰਦਾਰ ਹੈ, ਬਾਕੀ ਗੱਲਾਂ ਬਾਅਦ ਚ ਸੋਹਣੀਏ। ਪਹਿਲਾ ਸਰਦਾਰ ਆ, ਆਓ ਸਾਹਮਣੇ ਫੜਿਆ ਗੁੱਟ, ਫੜਿਆ ਗੁੱਟ, ਆਓ ਲੱਗਿਆ ਜ਼ੋਰ ਤੇ ਪੰਜ ਹੈ ਰੇਡਰ ਦੇ ਹਿੱਸੇ ਜਾ ਜੁੜਿਆ। ਚੱਲ ਵੀ ਦੁਲਿਆ, ਆਹ ਵੀ ਕਬੱਡੀ ਨੌਜਵਾਨ ਹੈ।
ਸਿੰਘ ਸੋਹਾਣਾ ਜੀ, ਸਾਡੀ ਬੀਬੀ ਕੁਲਦੀਪ ਕੌਰ ਕੰਗ ਜੀ ਤੇ ਬੇਦੀ ਸਾਹਿਬ ਜੀ, ਮੇਅਰ ਸਾਹਿਬ ਸਾਡੇ ਕਰਨਗੇ ਜੀ। ਸਾਰੇ ਸਰਪੰਚ ਪਹੁੰਚੋ ਬਾਈ ਜੀ, ਆਪਣਾ ਸਨਮਾਨ ਲੈ ਕਰ ਜਾਵੇਂ। ਜਿੰਨੇ ਵੀ ਸਰਪੰਚਾਂ ਨੂੰ ਸੱਦਾ ਦਿੱਤਾ, ਉਹ ਜ਼ਰੂਰ ਸਟੇਜ ਤੇ ਪਹੁੰਚੇ। ਸਾਡੇ ਲੋਕਲ ਸਰਪੰਚ ਜਿੰਨੇ ਵੀ ਬੁਲਾਏ ਅਸੀਂ, ਨਿੱਕੇ ਜਿਹੇ ਸੱਦੇ ਤੇ ਪਹੁੰਚੇ, ਉਹ ਆਣ ਕੇ ਆਪਣਾ ਸਨਮਾਨ ਜ਼ਰੂਰ ਲੈ ਕੇ ਜਾਣ।
ਸੋ ਟੀਮਾਂ ਦਾ ਜਾਣ ਪਹਿਚਾਣ ਹੋ ਰਹੀ ਹੈ, ਖਿਡਾਰੀ ਵੀਰਾਂ ਨੂੰ ਅਸ਼ੀਰਵਾਦ ਦਿੱਤਾ ਜਾ ਰਿਹਾ ਹੈ।
ਬਾਰੀਆ ਸਾਹਿਬ ਸਟੇਜ ਤੇ ਪਹੁੰਚੇ, ਬਲੌਂਗੀ ਤੋਂ ਬਾਰੀਆ ਸਾਹਿਬ।
ਮਨਮੋਹਨ ਸਿੰਘ ਜੀ ਮੋਹੜਾ ਸਾਡਾ ਵੀਰ।
ਬਾਰੀਆ ਦੀ ਸਮੁੱਚੀ ਟੀਮ ਸਾਡੇ ਵਿੱਚ ਪਹੁੰਚਾ।
ਮਨਮੋਹਨ ਸਿੰਘ ਜੀ ਮੋਹੜਾ ਐਮਬੀਬੀ ਗਰੁੱਪ ਤੋਂ, ਉਹ ਵੀ ਆਪਣੇ ਸਾਥੀਆਂ ਦੇ ਨਾਲ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰ ਰਹੇ ਹੈ।
ਸਰਪੰਚ ਲਖਨੌਰ ਤੋਂ ਪਹੁੰਚੇ ਜੀ, ਇਹ ਵੀ ਆਪਣਾ ਸਨਮਾਨ ਲੈ ਕੇ
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸਰਦਾਰ ਮਨਮੋਹਨ ਸਿੰਘ ਜੀ ਮੋਹੜਾ।
ਸਤਨਾਮ ਸਿੰਘ ਸਰਪੰਚ,
ਸੋ ਟੀਮਾਂ ਦੇ ਖਿਡਾਰੀ ਪਲੀਜ਼ ਗਰੁੱਪ ਦੇ ਵਿੱਚ ਬੈਠ ਜਾਣਗੇ। ਇਹਨਾਂ ਖਿਡਾਰੀਆਂ ਦਾ ਇੱਕ ਯਾਦਗਾਰੀ ਤਸਵੀਰ ਹੋਏਗੀ।
ਸਤਨਾਮ ਸਿੰਘ ਸਰਪੰਚ ਬਲੌਂਗੀ ਤੋਂ ਪਹੁੰਚੇ।
ਹਨੀ ਗੋਸ਼ਾ ਸਾਡਾ ਵੀਰ ਖੰਨੇ ਤੋਂ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਹਨੀ ਗੋਸ਼ਾ ਖੰਨਾ ਹੈ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਹਨੀ ਗੋਸ਼ਾ ਜੀ। ਗੁਰਿੰਦਰ ਸਿੰਘ ਜੀ ਕੈਰੋ, ਸੀਨੀਅਰ ਆਗੂ ਕਾਂਗਰਸ ਪਾਰਟੀ ਹਲਕਾ ਖਰੜ, ਜੋ ਕਿ ਖੇਡ ਪ੍ਰਮੋਟਰ ਦੇ ਤੌਰ ਤੇ ਵੀ ਵੱਡਾ ਨਾਮ ਹੈ, ਉਹ ਵੀ ਉਹਨਾਂ ਦੇ ਨਾਲ ਪੁੱਜੇ ਹੋਏ ਹੈ। ਮਨਮੋਹਨ ਸਿੰਘ ਜੀ ਮੋਹੜਾ ਸਾਡਾ ਵੀਰ, ਐਮਬੀ ਗਰੁੱਪ ਦਾ ਵੀ ਬਹੁਤ ਬਹੁਤ ਧੰਨਵਾਦ। ਪਲ ਜਿਹੜੇ ਸਾਂਝੇ ਹੋ ਰਹੇ ਹੈ ਸਰਦਾਰ ਅਮਰਜੀਤ ਸਿੰਘ ਜੀ ਜੀਤੀ ਸਿੱਧੂ ਤੇ ਗੁਰਲਾਲ ਘਨੌਰ ਪ੍ਰਧਾਨ ਨੇ ਸਾਡੇ ਪੰਜਾਬ ਕਬੱਡੀ ਐਸੋਸੀਏਸ਼ਨ ਦੇ, ਸਾਰਿਆਂ ਦੇ ਨਾਲ ਦੇ ਕੱਪਾਂ 'ਚ ਖੇਡਦਾ ਬਲੂਰ ਦੀ ਟੀਮ ਲਈ। ਇਹ ਵੀ ਮੁੰਡਾ ਕਹਿੰਦੇ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਸਾਡੇ ਚਰਚੇ ਹੁੰਦੇ ਰਹਿਣੇ ਆ ਤੇ ਕਿਸੇ ਨਹੀਂ ਮੁੱਕਣੇ। ਜਿਹੜੇ ਜੱਟ ਨੇ ਰਿਕਾਰਡ ਬਣਾਤੇ, ਉਹ ਨਹੀਂ ਕਿਸੇ ਤੋਂ ਟੁੱਟਣੇ। ਇਹਨਾਂ ਖਿਡਾਰੀਆਂ ਦੇ ਰਿਕਾਰਡ ਹੈ ਉਹਦੇ। ਖਰੜ ਹਲਕੇ ਤੋਂ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਪਾਲ ਸਰਪੰਚ ਬੜਮਾਜਰੇ ਵਾਲਾ ਹਰਜਿੰਦਰ ਸਿੰਘ ਜੀ ਬਲੌਂਗੀ ਸਾਡਾ ਵੀਰ, ਡੇੜਵੇ ਦੇ ਵਿੱਚ ਕਹਿੰਦਾ ਚੌਵੀ ਤੇ ਪੱਚੀ ਨੂੰ ਵੱਡਾ ਕਬੱਡੀ ਕੱਪ ਹੋਣਾ, ਹਰਜਿੰਦਰ ਬਲੌਂਗੀ ਉਹ ਵੀ ਜਾਣਕਾਰੀ ਦੇ ਰਿਹਾ ਹੈ। ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਉਹਨਾਂ ਦਾ, ਡਾਕਟਰ ਦਲਜੀਤ ਸਿੰਘ ਜੀ ਚੀਮਾ ਦਾ, ਸਰਦਾਰ ਰਣਜੀਤ ਸਿੰਘ ਜੀ ਗਿੱਲ ਗਿਲਕੋ ਵਾਲੀ ਤੇ ਹਲਕਾ ਇੰਚਾਰਜ ਸਾਡੇ ਖਰੜ ਨੇ। ਅੱਜ ਦੇ ਇਸ ਕਬੱਡੀ ਕੱਪ ਦੇ ਮੇਨ ਸਪਾਂਸਰਾਂ ਦੇ ਵਿੱਚ ਨਾਮ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਸ਼ੰਸੀ, ਜੋ ਕਿ ਅੱਜ ਦੇ ਇਸ ਕਬੱਡੀ ਕੱਪ ਦੇ ਮੁੱਖ ਕਰਤਾ ਧਰਤਾ ਹੈ, ਮੁੱਖ ਪ੍ਰਬੰਧਕ ਹੈ। ਉਹਨਾਂ ਦਾ ਬੇਟਾ ਐਡਵੋਕੇਟ, ਉਹ ਵੀ ਨਾਲ ਨਾਲ ਪੁੱਜਿਆ ਹੋਇਆ ਹੈ। ਅਸੀਂ ਸਰਦਾਰ ਸੁਖਵਿੰਦਰ ਸਿੰਘ ਜੀ ਸ਼ਿੰਦੀ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਸ਼ਿੰਦੂ ਉਹਨਾਂ ਦੇ ਵੱਲੋਂ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ ਉਹਨਾਂ ਦਾ, ਗਿਲਕੋ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਤੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਰਦਾਰ ਤੇਜਿੰਦਰ ਸਿੰਘ ਜੀ ਮਿੰਡੂ ਖੇੜਾ, ਜਨਰਲ ਸਕੱਤਰ ਪੰਜਾਬ ਕਬੱਡੀ ਅਕੈਡਮੀ ਐਸੋਸੀਏਸ਼ਨ। ਹਾਂਜੀ ਜੱਸੀ ਜੀ।
ਜੀਤੇ ਭਾਜੀ।
ਬੋਲੋ ਜੀ।
ਬਿੱਲਾ ਭਾਜੀ ਥਾਪੜਾ ਤੋਂ ਆਪਣੀ ਸਾਰੀ ਟੀਮ ਵਾਲਾ ਉਹ ਪਲੀਜ਼।
ਬਹੁਤ ਹੀ ਸਤਿਕਾਰਯੋਗ ਬਿੱਲਾ ਸਾਡਾ ਵੀਰ ਥਾਬੜਾ ਤੋਂ, ਉਹਨਾਂ ਦੀ ਸਾਰੀ ਟੀਮ ਦਾ, ਉਹਨਾਂ ਦੇ ਸਾਰੇ ਗਰੁੱਪ ਦਾ, ਸੇਠੀ ਸਰਪੰਚ ਸਾਡਾ ਵੀ। ਸਿਰਾ ਸੀ ਅੰਗ ਕਰਾਂਗੇ ਅੰਗ ਸਿਰਾ।